ਤੇ ਬਾਕੀ ਖਿਡਾਰੀ ਬੰਦਾ ਤੂੰ, ਤੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਮੋਹਣਾ ਸਿਆਂ।
ਪੰਤਾਲੀ ਹਜ਼ਾਰ ਦੀਆਂ ਪਾ ਤਿੰਨੇ ਯਾਰ।
ਤਿੰਨੇ?
ਹਾਂ ਤਿੰਨੇ। ਇਹਦੇ ਵੇਖ ਕਿੰਨੇ ਘਟਾਇਆ ਮੈਂ, ਇਹਦੇ ਵੇਖ ਕਿੰਨੇ ਘਟਾਇਆ ਮੈਂ।
ਲਓ ਵੀ ਇੱਕ ਤਾਂ ਆ ਸ਼ੇਰੀ ਆ, ਇਹ ਦੋ ਦੰਦ ਆ,
ਹਾਂ ਇਹ ਦੋ ਦੰਦ ਦਾ, ਖੀਰੀ ਹੈ।
ਨਹੀਂ ਬਾਈ, ਹੋਣਾ ਹੀ ਨਹੀਂ ਗੱਲ।
ਆ ਖੀਰੀ ਆ ਤੇ ਆ ਹੈਗੀ ਆ
ਉਹ ਚੈੱਕ ਕਰ ਲੈ, ਛੇ ਦੰਦ ਦਾ ਗੱਪਣਾ।
ਗੱਭਣਾ। ਉਹ ਕਿੰਨੇ ਚਿਰ ਦੀ?
ਉਹ ਯਾਰ ਹੋ ਗਈ ਮਹੀਨੇ ਕੁ ਦੀ, ਉਹ ਦੁੱਧੋਂ ਹਟ ਗਿਆ।
ਮਹੀਨੇ ਹੀ ਤਾਂ ਫਿਰ ਤੂੰ ਖਾਲੀ ਕਰਕੇ ਹੀ ਦੇ।
ਆਪਾਂ ਤਾਂ ਫੰਡਰ ਹੀ ਗਏ, ਖਾਲੀ ਕਰਕੇ ਲੈ।
ਹਾਂ ਤੂੰ ਖਾਲੀ ਕਰਕੇ ਹੀ ਦੇ। ਬੋਲ ਵੀ ਕਾਲਿਆ।
ਹੁਣ ਪੈਸੇ ਬੜੇ ਮੰਗਦਾ
ਚੱਲ ਕੋਈ ਨਹੀਂ, ਮੰਗੀ ਜਾਣ ਦੇ ਯਾਰ, ਮੰਗੂਗਾ ਅਗਲਾ ਤਾਂ, ਅਗਲਾ ਤਾਂ
ਮੈਂ ਤੈਨੂੰ ਬਹੁਤ ਘਟਾ ਕੇ ਦੱਸਿਆ ਹੁਣ, ਬਹੁਤ ਜ਼ਿਆਦੇ।
ਯਾਰ, ਤੂੰ ਸੱਠ ਮੰਗ, ਮੈਨੂੰ ਕੀ ਐ, ਸਿੱਧਾ ਮਾਲ
ਪੰਜਾਹ ਵੀ ਮੰਗੂਗਾ, ਸੱਠ ਵੀ
ਤੈਨੂੰ
ਆ
ਮੰਗੂ।
ਮੈਂ ਬਹੁਤ ਘਟਾ ਕੇ ਦੱਸਿਆ, ਮੈਂ ਬਹੁਤ ਘਟਾ ਕੇ।
ਯਾਰ।
ਚੱਲ ਦੱਸ ਦੱਸ।
ਆਹ ਪੱਠ ਪਾਈ ਆ ਵਿੱਚ ਮੈਂ।
ਪੰਦਰਾਂ ਪੰਦਰਾਂ ਹਜ਼ਾਰ ਨੂੰ ਮੈਂ ਕਿਹੜੇ ਮੁਲਕ ਲਜਾਉ ਇਹਨਾਂ ਨੂੰ?
ਹਾਂ ਬਹੁਤ ਘਟਾ ਕੇ ਦੱਸਿਆ ਮੈਂ।
ਨਹੀਂ ਫਿਰ ਆਪਣਾ ਨਾਲ ਮੁਸ਼ਕਲ ਹੈ
ਅਸਰ ਮਾਜੀ ਦੀ ਤਾਂ ਹੋ ਜਾਣਗੀਆਂ ਤੈਨੇ। ਹੂੰ ਲਾ ਤਾਂ ਸਹੀ ਤੂੰ ਕੁਛ,
ਇਹਦੇ ਵਾਂਗੂ ਫਿਰ ਪਾਣੀ ਡਾਂਗ ਮਾਰਨਾ ਸਵਾਦ ਨਹੀਂ ਹੁੰਦਾ ਯਾਰ।
ਤੂੰ ਮਾਰ ਡਾਂਗ, ਅਗਲਾ ਵੀ ਮਾਰੂਗਾ ਤੇ ਤੂੰ ਵੀ ਮਾਰ।
ਤੂੰ ਮਾਰ ਕੇ ਵੇਖ ਲੈ, ਜੇ ਮਾਰ ਕੇ ਵੇਖ ਲੈ।
ਇਹਦਾ ਡਾਂਗ ਮਾਰ ਮਾੜੀ ਜੀ।
ਹਾਂ
ਨਹੀਂ ਨਹੀਂ, ਫਿਰ ਪਾਣਾ ਬਣਾ ਗੱਲ ਤੋਂ ਯਾਰ। ਹੁਣ ਪੰਦਰਾਂ ਪੰਦਰਾਂ ਤੈਨੂੰ
ਪੱਚੀ ਸੌ ਰੁਪਏ ਦੀਆਂ ਤਿੰਨੇ ਦੇਣੀਆਂ।
ਉਹ ਐ ਨਹੀਂ ਯਾਰ ਮੋਹਣੇ, ਮੇਰੀ ਗੱਲ ਸੁਣ ਬਈ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਮੈਂ ਕਿਹੜੇ ਮੁਲਕ ਵੇਚੂਗਾ ਇਹਨਾਂ ਨੂੰ ਯਾਰ?
ਆ ਛੱਡ ਦੇ, ਆ ਛੱਡ ਦੇ।
ਅੱਛਾ ਉਹ ਲੈ ਜਾ ਪੰਦਰਾਂ ਪੰਦਰਾਂ ਦੋਨੇ।
ਤਿੰਨੇ ਹੀ ਬਾਹ ਤੂੰ ਹੁਣ
ਨਹੀਂ ਮੈਂ ਤਾਂ ਤਿੰਨੇ ਪਾਈਆਂ, ਪਰ ਇਹ ਹੁਣ ਮੈਨੂੰ ਮੈਨੂੰ ਮਰੋੜਦਾ।
ਆ ਆ ਹੀ ਵਿਕਾਉਂਦੀ ਆ ਇਹਨਾਂ ਨੂੰ।
ਲਾ ਕੀ ਲਾਉਣਾ, ਮੇਰਾ ਦਿਲ ਮੰਨਿਆ ਦੇ ਦੂੰ।
ਲਾ ਭੂਮੇ, ਲਾ ਦੇ, ਤੂੰ ਹੀ ਲਾ ਦੇ।
ਨਾ ਯਾਰ,
ਇਹਦੇ ਵਾਲਾ ਇੱਧਰ ਪਾ ਲੈ,
ਆ ਲੰਗੜੀ ਫੁੰਗੜੀ ਸਭ ਚੱਲਦੀ ਆ ਯਾਰ।
ਫਿਰ ਇਹਦੇ ਵਾਲਾ ਉੱਧਰ ਪਾ ਲਾ ਨਾ।
ਹਾਂ ਨਹੀਂ ਨਹੀਂ ਊਂ ਗੱਲ ਕਰਦੇ ਆ।
ਜੇ ਲੰਗੜੀ ਹੋਵੇ ਤਾਂ ਤੇਰੀ।
ਨਹੀਂ ਆਪਾਂ ਮੇਰੀ ਗੱਲ ਸੁਣ ਭੂਮੇ, ਤੇਰੇ ਨਾਲ ਮੂੰਹ ਮੱਥਾ ਤਾਂ ਆ ਦੂਜੇ ਮੋਹਣੇ। ਹਾਂ
ਹੂੰ
ਨਹੀਂ ਹਾਂ ਫਿਰ ਆਹ ਕੀ ਆ, ਵੇਖ ਲੈ ਤੂੰ ਆਪ ਹੀ।
ਹਾਂ ਹੁਣ ਤੂੰ ਦੱਸ ਦੇ ਦਿਲ ਵਾਲੀ ਆਪਦੀ,
ਉਹ ਵੀ ਹੁਣ ਬੱਕਰੀ ਕਿਹੜਾ ਕੋਈ ਗੱਬਣ ਨਹੀਂ ਕੋਈ ਨਹੀਂ, ਉਹ ਵੀ ਕਾਟੂ ਦੀ ਜਾਣ ਵਾਲੀ ਹੈ।
ਢਿੱਡੋਂ ਦੱਸ ਕੀ ਆਣਾ ਹੁਣ ਬੋਲ।
ਮੇਰੀ ਗੱਲ ਸੁਣ ਲਾ ਹੁਣ।
ਹੂੰ
ਇੱਕ ਵੈਸੇ ਗੱਲ ਹੈ, ਉਹ ਕਿੰਨੇ ਦੀ ਫੜਾ, ਕਿੰਨੇ ਦੀ ਫੜਾ ਮੈਂ?
ਤੇ ਨਾਲ ਰੇਟ ਡੋਡੀ ਆ, ਆਪਾਂ ਤਾਂ ਪੱਟੀ ਪਾਉਣੇ ਆ।
ਸੁਣ, ਜੇ ਇਹ ਬੰਦੇ ਨਾਲ ਤਾਂ ਆਪਣੀ ਗੱਲ ਹੀ ਨਹੀਂ ਕਿਸੇ ਨਾਲ ਨਹੀਂ, ਆਪਾਂ ਤਾਂ ਜਿੰਨੇ ਦਾ ਤੁਹਾਨੂੰ ਹੁੰਦਾ ਹੋ ਜਾਏ। ਹੁਣ ਮੰਨ ਲੈ ਇਹਨੂੰ ਦਸ ਦੀ ਫੜ ਲਈ, ਆਹ ਬੱਕਰੀ ਕਿੰਨੇ ਰੁਪਈਆਂ ਦੀ ਤੇ ਉਹ ਪੱਟ ਕਿੰਨੇ ਰੁਪਈਆਂ ਦੀ ਹੈ?
ਹੂੰ ਹੂੰ
ਜੇ ਤੈਨੂੰ ਇਹ ਵੱਧ ਲੱਗਦੇ ਦਸ ਹਜ਼ਾਰ ਇਹਦਾ ਲੈ ਲੈ, ਉਹ ਕਾਈ ਨਹੀਂ ਕਰ।
ਇਹ ਤਾਂ ਸਾਰਿਆਂ ਨੂੰ ਦਿਸੀ। ਚੱਲ ਯਾਰ ਮੋਣਿਆ ਬਾਈ ਘਰ ਬੋਣੀ ਯਾਰ,
ਨਹੀਂ ਆਪਾਂ ਵੀ ਆਪਾਂ ਵੀ ਇਹਨਾਂ ਨੇ ਕਿਤੇ ਕਿਤੇ ਨਹੀਂ ਉਹੋ ਜਿਹੀ ਗੱਲ ਕੀਤੀ, ਕਿਤੇ ਵੀ ਕਹਿ ਦੇਣਾ, ਕਿਤੇ ਵੀ ਕਹਿ ਦੇਣ, ਕਿਤੇ ਵੀ ਕਹਿ ਦੇਣ ਵੀ ਆਪਣੇ ਨਾਲ ਆਹ ਗੱਲ ਕੀਤੀ ਯਾਰ ਇਹਨਾਂ ਨੇ, ਕਿਤੇ ਵੀ ਕਹਿ ਦੇਣ ਵੀ
ਨਹੀਂ ਮੈਂ ਕਹਿ ਕੇ ਨਹੀਂ ਮੁੱਕਰਦਾ, ਭਾਵੇਂ ਮੈਂ ਨਗਾ ਮੇਰੀ ਆਪਾਂ ਮੰਨ ਲੈਂਦੇ ਆ ਨਾ।
ਮੈਂ ਇਹਨੂੰ ਆਖਿਆ ਪੱਚੀ ਪੁੱਚੀ ਦੀਆਂ ਕਰਾ ਦਿਆਂ।
ਅੱਜ ਯਾਰ
ਆ ਫੜ ਲੈ ਦਸ ਹਜ਼ਾਰ ਇਹਦਾ, ਇਹ ਪੰਦਰਾਂ ਚ ਵੀ ਮੈਨੂੰ ਮਹਿੰਗੀ ਆਉਂਦੀਆਂ।
ਕਿਤੇ ਵੀ
ਹੂੰ
ਇਹਦਾ ਆਲਾ ਫੜ ਪੈਸੇ ਤੈਨੂੰ ਕੋਈ।
ਉਹ ਚੱਲ ਕਰਾ ਦੇ ਭੋਮੇ ਯਾਰ, ਕੋਈ ਪੰਜ ਚਾਰ ਸੌ ਪਾ ਇਕੱਠਾ ਤੜਾ ਹੀ ਕਰਾ ਤਾ।
ਸਾਈ ਕੱਢ ਯਾਰ, ਆ ਜਾ ਨੇੜੇ।
ਮੈਂ ਚੌਵੀ ਲਾਇਆ ਸੀ ਨਾ, ਕਿਹੜੇ ਹਿਸਾਬ ਨਾਲ ਹੀ ਲਾਇਆ ਸੀ?
ਉਹ ਪੱਚੀ ਗਿਆ ਯਾਰ, ਭੋਮੇ ਨੇ ਨਾ ਮੁੱਕਰ ਗਿਆ ਸੀ, ਮੈਂ ਵੀ ਕਹੀ ਦਿੱਤਾ ਇੱਥੇ।
ਨਾ ਭਾਈ ਮੈਂ ਪਾਉਣੀ ਨਹੀਂ ਨਾ, ਮੈਂ ਜਮਾਂ ਨਹੀਂ, ਮੈਂ
ਲੈ ਬਾਈ ਕਾਲਿਆ,
ਨਹੀਂ ਲਿਖਾਈ ਆਪੋ ਆਪਣੀ ਆ।
ਲਿਖਾਈ ਇਹਦੀ ਪਾਉ ਜਮਾਂ ਨਹੀਂ ਪਾਉਂਦਾ ਕਾਲੇ ਕਾਲੇ ਭਾਵੇਂ ਤਾਂ ਕਿਵੇਂ ਪਵਾ ਲਾ, ਮੈਂ ਲਿਖਾਈ ਤੇਰੀ ਭਾਵੇਂ ਭਾਵੇਂ ਧੱਕੇ ਨਾਲ ਪਵਾ ਲਾ, ਭਾਵੇਂ ਮਿਹਨਤ ਨਾਲ
ਆਪੋ ਆਪਣੀ ਲਿਖਾਈ ਤੇ
ਨਹੀਂ
ਪਵਾ ਲਾ,
ਫੇਰ ਐਂ ਕਰ, ਫਿਰ ਪੰਜ ਸੌ ਆ ਕੱਢ ਦੇ।
ਫਿਰ ਮੇਰੇ ਬਾਲੇ ਪੈਂਦਾ
ਐਵੇਂ ਕੱਢਦੇ ਮੈਂ ਭਾਵੇਂ ਧੱਕੇ ਨਾਲ ਪਵਾ ਲਈ, ਭਾਵੇਂ ਮਿਹਨਤ ਨਾਲ ਪਵਾ ਲਈ, ਮੈਂ
ਖੜ ਜਾ ਖੜ ਜਾ ਖੜ ਜਾ, ਮੈਨੂੰ ਵੀਡੀਓ ਬਣਾ ਲੈਣ ਦੇ। ਲਓ ਯਾਰ ਤਿੰਨ ਨਾਗ ਹੋ ਗਏ ਸਾਢੇ ਪੱਚੀ, ਪੂਰੇ ਛੱਬੀ ਹਜ਼ਾਰ ਦੇ।
ਬਾਹਲਾ ਨਿਕਾ ਬਾਬਾ ਜੀ ਦਾ ਛੱਬੀ
ਤੇ ਬਾਈ ਮੋਹਣੇ ਦੇ ਸੀਗੇ ਇਹ, ਤੇ bargari bakramandi ਤੇ ਸੌਦਾ ਹੋਇਆ।
ਨਹੀਂ
ਆਹ ਬੱਕਰੀ ਆ ਇੱਕ ਵਿੱਚ ਬਾਈ,
ਕੀ ਲੱਗਦਾ ਬੰਦਾ ਕਿਹੋ ਜਿਹਾ ਮੂਹਰੋਂ ਕਿਹੜੇ ਬੰਦੇ ਦੀ ਮੰਨਦਾ ਹੈ ਇਹ ਬੰਦਾ।
ਆਹ ਬੱਕਰੀ ਆ ਤੇ ਇੱਕ ਉਹ ਕਾਲੀ ਪਾਠਾ ਤੇ ਇੱਕ ਆਹ ਸ਼ੇਰੀ ਪਾਠ।
ਸੌ ਸੌ ਤੋਂ ਛਡਾ ਲਾਂਗੇ, ਦੋ ਸੌ ਤੂੰ ਦੇ ਦੂੰਗਾ।
ਲਓ ਬਈ ਕਿੰਨੇ ਦੀ ਹੋ ਗਈ ਇਹ?
ਛੇ ਦੀ।
ਪੂਰੇ ਛੇ ਦੀ।
ਛੇ ਹਜ਼ਾਰ ਦੀ ਲਿਖਾਈ ਕਰਾ ਦੂੰ।
ਢਿੱਲੀ ਨਾ ਹੋਵੇ ਬਸ।
ਢਿੱਲੀ ਨਾ ਹੋਵੇ, ਹੁਣ ਜਾ ਕੇ ਮਾਲ 'ਚ ਛੱਡਦੇ ਹੀ ਭੱਜੀ ਫਿਰੂਗੀ ਜਾ ਕੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਆਹ ਬੱਕਰੀ ਛੇ
ਮਾਲ ਵਾਲੀ
ਇਹ ਵੇਚ ਕੇ ਮੈਂ ਹੋਰ ਵੇਚ ਲੈ ਕੇ ਆਉਣਾ
ਹਜ਼ਾਰ ਦੀ ਹੋ ਗਈ, ਕਾਲੇ ਨੇ ਲਈ ਆ।
ਲਿਆ ਲਿਆ ਲਿਆ
ਦੋ, ਇਹੋ
ਐ ਨੂੰ ਹੋਈ ਬਈ ਮਾੜਾ ਜਿਹਾ।
ਲਿਆ ਛੇਤੀ ਆ, ਮੇਰਾ ਅੱਜ ਦੁਪਹਿਰੇ ਚਾਦਰਾਂ ਚੜ੍ਹਦੇ, ਮੈਂ ਭੱਜਣਾ ਹੀ ਆ ਇੱਥੋਂ।
ਐ ਨੂੰ। ਕਿਹੜਾ ਪਿੰਡ ਆ ਬਾਈ ਆਪਣਾ?
ਸਾਡਾ ਪਿੰਡ ਸਿੰਘਾ।
ਸਿਵੀਆਂ। ਕਿੰਨੇ ਨਗ ਲਿਆ ਬਾਈ?
ਹਜੇ ਤਾਂ ਇੱਕ ਹੀ ਆ, ਦੋ ਹੋਰ ਲੈ ਕੇ ਆਉਣੇ, ਪਰ ਇੰਨੇ ਦੀ ਨਹੀਂ ਦੇਣੀ
ਜਾ ਲਿਆ ਫਿਰ, ਉਹ ਵੀ ਵੇਚ ਗਈ।
ਉਹ ਡਬਰੋਟੇ
ਕਲਾਜ
ਉਹ ਹੋ ਗਿਆ ਹੁਣ ਪੰਜ ਸੌ ਬਾਈ ਨੇ ਪਾਤਾ।
ਵੀ ਫੜਾਊਗਾ ਮੇਰੇ ਸਾਡੇ ਨਹੀਂ ਦੀਆਂ ਉਹਨੂੰ।
ਨਹੀਂ
ਉਹ ਨਹੀਂ, ਉਹਨੇ ਦੋ ਸੌ ਪਾਇਆ
ਆਹੋ ਫਿਰ ਦੋ ਸੌ ਹੀ
ਲਿਖਾਈ ਕਰਾਉਣਾ ਚੱਲ ਯਾਰ, ਹੁਣ ਤਾਂ ਯਾਰ
ਨਹੀਂ,
ਦੇ ਦੇ।
ਜਾ ਹੁਣ ਤੂੰ ਲਿਖਾਈ ਕਰਾਉਣ।
ਲਿਖਾਈ ਵੀ ਮੈਂ ਕਰਾਉਂਗਾ, ਪੰਜ ਸੌ ਹੋਰ ਦੇ ਲਿਆ।
ਹੁਣ ਬਾਲੀ
ਉਹ ਨਹੀਂ ਨਹੀਂ, ਹੁਣ
ਭੱਜਣ ਨਹੀਂ ਦਿੰਦਾ
ਸੱਟਾਂ ਨਾ ਹੁਣ ਤੇਰੇ ਇੱਥੇ ਵੱਜੂ।
ਨਾ ਧੱਕਾ ਕਰ।
ਮੈਂ, ਬਾਕੀ ਨਹੀਂ ਇਹਦੀ ਰੱਖ ਲਾ ਲੈ।
ਉਹ ਹੁਣ ਪਾਲਾ ਜਾ, ਖੜ ਜਾ। ਓਏ ਉਰੇ ਲਿਆ,
ਓ ਨਹੀਂ ਨਹੀਂ, ਓਏ
ਓ ਯਾਰ ਮੈਂ ਪੰਜ ਸੌ ਤੁਸੀਂ ਤੂੰ ਕਹਿੰਦਾ ਦੋ ਦੋ ਸੌ ਪਾਉਣੇ, ਮੈਂ ਖਿੱਚ ਕੇ ਪਾ ਲਾ, ਤੁਸੀਂ
ਓਏ ਉਰੇ ਲਿਆ, ਉਰੇ ਲਿਆ, ਫੜਾ ਫੜਾ ਫੜਾ। ਚੱਲ
ਨਹੀਂ ਯਾਰ ਆਲਾ
ਬੰਦੇ ਦੀ ਮਜਬੂਰੀ ਸਮਝ।
ਓਏ ਹੋਣ ਦੇ।
ਹੋਰ ਤੇ ਲਿਖਾਈ ਜਦੋਂ ਮੈਂ ਕਰਾਉਣਾ
ਮੇਰੀ ਗੱਲ ਸੁਣਦਾ, ਹੱਥ ਵੀ ਨਹੀਂ ਲਾਉਣਾ ਮੈਂ, ਹੱਥ ਵੀ ਨਹੀਂ ਲਾਉਣਾ,
ਯਾਰ ਸੌ ਪਿੱਛੇ ਮਰੀ ਜਾਂਦਾ ਵੇ। ਜਾ,
ਖੋਲ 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 ਬੱਕਰੀ ਖੋਲ ਯਾਰ।
ਸਾਢੇ ਸੱਤ ਹਜ਼ਾਰ ਰੁਪਇਆ ਦੇ ਯਾਰ,
ਹੱਥ ਵੀ ਨਹੀਂ ਲਾਉਣਾ ਮੈਂ।
ਓ ਬੱਕਰੀ ਖੋਲ ਯਾਰ, ਤੂੰ ਨਵੇੜ ਕੰਮ
ਖੋਲ
ਬੱਕਰੇ ਵੀ ਪਸ਼ੂ
ਆ।
ਖੋਲ ਖੋਲ ਖੋਲ।
ਵੇਖਣੇ ਆ।
ਪੰਜ ਸੌ ਰੁਪਇਆ ਹੋਰ ਦੇਣਗੇ।
ਖੋਲੋ ਖੋਲੋ।
ਆ ਲੈ ਫਿਰ ਰੱਖ ਲਾ ਸਾਡਾ
ਲਿਆ ਯਾਰ ਛੱਡ ਉਹ ਨਹੀਂ ਫਿਰ ਮੰਨਦਾ
ਓ ਬਾਈ ਯਾਰ, ਓ ਖੜ ਜਾ ਕਾਲਿਆ ਯਾਰ।
ਤੈਨੂੰ ਮੈਂ ਕਿਹਾ ਸਾਢੇ ਸੱਤ ਹਜ਼ਾਰ ਦੇ ਲਿਖਾਈ
ਨਹੀਂ। ਨਹੀਂ ਲਿਖਾਈ ਆ ਯਾਰ, ਇਹ ਗੱਲ ਨਹੀਂ ਹੋਣੀ
ਓ ਆਪੋ ਆਪਣੀ ਕਰਤੀ ਹੁਣ ਯਾਰ।
ਖੜ ਜਾ, ਲਿਖਾਈ ਇਹ ਕਰਾ ਦੇ ਜੇ ਸੱਤ ਦੀ ਖੋਲਣੀ ਆ ਤਾਂ।
ਓ ਯਾਰ
ਬਾਈ ਯਾਰ,
ਸਾਨੂੰ ਪੰਜ ਸੌ
ਬਾਈ ਹੁਣ ਕਿਉਂ ਅੜਦੇ ਆ
ਤੁਸੀਂ ਉਹ ਸੌ ਪਿੱਛੇ
ਦੀ ਵੀ ਛੱਡੀ ਜਾਂਦੇ,
ਮਾੜੀ ਮਾੜੀ ਗੱਲ
ਨਾ ਗੱਲ ਕਰੋ ਯਾਰ।
ਲਿਖਾਈ ਦੀ ਕਿਹੜਾ ਪੰਜ ਸੌ ਵੀ ਛੱਡੀ ਜਾਂਦੇ
ਪਿੱਛੇ ਯਾਰ।
ਉਹ ਕਾਲੇ ਛੱਡ ਯਾਰ, ਹੋ
ਆ।
ਚੱਲ ਯਾਰ, ਜਾ ਯਾਰ, ਕਾਲੇ ਲਿਖਾ ਦੇ, ਜਾ ਯਾਰ, ਜਾ
ਗਈ ਕਾਲੇ ਦੀ, ਜਾ ਜਾ ਯਾਰ, ਹੋ ਗਈ ਕਾਲੇ ਦੀ।
ਲੈ ਖੁਸ਼ ਹੋ, ਖੁਸ਼ ਆ ਹੁਣ?
ਯਾਰ, ਹੋ ਗਈ ਕਾਲੇ ਦੀ, ਜਾ ਲਿਖਾ ਦੇ ਯਾਰ।
ਬਾ ਕਰਾ ਦੇ ਲਿਖਾਈ।
ਲਾ ਵੀ ਕਾਲੇ ਦੀ ਲਿਖਾਈ ਹੋ ਗਈ, ਪੂਰੇ ਸੱਤ ਦੀ ਹੋ ਗਈ।
ਪੰਤਾਲੀ ਸੌ ਲੈ ਲਈ ਘੁੱਸਿਆ
ਆ ਬੱਕਰੀ ਆ। ਚਲੋ ਬਾਈ, ਕਿਹੜੇ ਪਿੰਡੋਂ ਲਿਆਏ ਸੀ ਬਾਈ?
ਚਿਮਗਾ
ਸੇਵੀਆਂ ਤੋਂ। ਠੀਕ ਆ ਬਾਈ।
ਪੰਤਾਲੀ।
ਆਈ ਤੇ ਆਪੋ ਆਪਣੀ ਹੋ ਗਈ ਯਾਰ, ਜਾ।
ਕਿਹੜਾ ਬੱਕਰਾ ਬਾਈ?
ਆ ਬੱਕਰਾ ਹੈਗਾ, ਆਪੋ ਆਪਣੀ ਲਿਖਾਈ ਬਈ।
ਕਿਹੜਾ ਪਿੰਡ ਆ ਬਾਈ ਆਪਣਾ?
ਪੰਤਾਲੀ ਸੌ।
ਜੰਡਾ ਵਾਲਾ ਜੰਡਾ ਵਾਲਾ।
ਖੋਲੋ ਜੀ।
ਜੰਡਾਂ ਵਾਲਾ। ਲਓ ਵੀ ਜੰਡਾਂ ਵਾਲੇ ਤੋਂ ਬਾਈ ਆਏ ਸੀ, ਪੰਤਾਲੀ ਸੌ ਚ ਲਿਖਾਈ ਆਪੋ ਆਪਣੀ, ਸੌਦਾ ਕਰਾਤਾ।
ਹੂੰ
ਆਪਣਾ ਕਿਹੜਾ ਪਿੰਡ ਆ ਬਾਈ?
ਸੰਧਵਾਂ
ਸੰਧਵਾਂ।
ਸੰਧਵਾਂ ਤੋਂ ਆਏ ਆ ਬਾਈ। ਆ ਬੱਕਰੇ ਦਾ ਸੌਦਾ ਹੋ ਗਿਆ, ਪੈਸੇ ਦੇ ਦਿਓ ਬਾਈ।
ਕਰਾਓ ਲਿਖਾਈ ਬਈ, ਦਿਓ ਪੈਸੇ ਯਾਰ। ਆ ਰਾਂ
ਸਾਹਮਣੇ ਹੋ ਜਾਓ ਬਾਈ ਜਮਾ।
ਲਿਆ ਰਾਂ ਉਹ ਲਾ ਦੇ।
ਲਾ ਵੀ ਬੱਕਰਾ ਵਿਖਾ ਦਿਓ।
ਠੀਕ ਆ, ਲਿਖਾਈ ਕਰਾਓ ਆਪੋ ਆਪਣੀ, ਸੌ ਰੁਪਇਆ।
ਲੈ ਪਰੇ ਨੂੰ ਕਰੀ ਬੱਕਰਾ ਵੇਖੀਏ, ਖਿੱਚ ਨੂੰ ਗਾਂਹ ਨੂੰ। ਠੀਕ ਆ ਬਾਈ। ਹਾਂ ਬਾਈ, ਕਾਹਦਾ ਸੌਦਾ ਕਰਤਾ ਕਪਤਾਨ?
ਹਾਂ,
ਚੱਕਦਾ ਨਹੀਂ ਇਹਨੂੰ।
ਮੈਂ ਚੱਕਦਾ ਹੀ ਨਹੀਂ ਸਾਲੇ ਨੂੰ।
ਕੱਟਿਆ ਗਿਆ।
ਚੰਗਾ ਹੋ ਗਿਆ ਜੇ ਕੱਟਿਆ ਗਿਆ ਤਾਂ।
ਉਹ ਲੈ, ਉਹ ਜਿਹੜਾ ਹੈ ਗੋਰੇ, ਉਹੀ ਗੱਲ ਇਹਨੂੰ ਮੈਂ ਕਿਹਾ
ਕਿੰਨੇ ਚ ਕਰਤਾ? ਕਿਹੜੇ ਦਾ ਕੀਤਾ?
ਆ ਦੇਖ, ਨਸਲ ਦੇ ਬੱਚੇ ਆ ਦੋਨੇ।
ਆਹਾ
ਆ ਦੇਖ ਲੈ ਭਾਈ, ਭੂਮੇ ਨਸਲ ਦੇ ਹੈਗੇ ਨੇ ਇਹ ਬੱਕਰੇ ਦੋਨੇ।
ਆ ਦੋਵੇਂ ਹੀ।
ਦੇਖ ਲੈ, ਦੋਨੇ ਬੱਕਰੇ ਨਸਲ ਦੇ ਆ। ਕੰਨ ਦੇਖ ਲਓ, ਅੱਖ ਦੇਖ ਲਓ, ਮੂੰਹ ਦੇਖੋ ਇਹਨਾਂ ਦੇ, ਕਿੱਥੇ ਵੀ ਮਾੜੇ ਹੋਣ ਤਾਂ ਦੱਸੋ।
ਠੀਕ ਆ। ਓਏ ਉਹਨੇ ਤਾਂ ਵੱਢਣੇ ਆ ਯਾਰ, ਉਹਨੇ ਤਾਂ ਵੱਢਣੇ ਆ।
ਹੈ ਹਾਂ, ਪੈਸੇ ਮਾਂ ਦਾ ਤੁਸੀਂ ਪੈਸੇ ਐ ਕੱਚੇ ਕਰਕੇ ਆਪਣੇ ਪੱਕੇ ਕਰਕੇ ਲਾਉਂਦੇ ਤੇਰੇ ਪੱਕੇ ਪੈਸੇ ਲਾਉਂਦਾ ਕਿਤੇ ਲੈਂਦੇ ਹਿਸਾਬ ਤੁਸੀਂ ਮੇਰੇ ਕੱਚੇ ਕਰਾਉਂਦੇ।
ਦੇ ਦੇ ਯਾਰ ਕੋਈ ਕਪਤਾਨ। ਉਹ ਬੰਦੇ ਦਾ ਮਾਣ ਕਰ ਯਾਰ, ਇੰਨੀ ਵਾਟੋਂ ਬੰਦਾ ਆਇਆ।
ਇੱਕ ਨਹੀਂ ਗਿਣ ਦਿੱਤੀ ਅਸੀਂ, ਸਾਡੀਆਂ ਮੰਨੀ ਗਿਆ ਹੁਣ।
ਅਹ ਨਹੀਂ ਯਾਰ, ਐਵੇਂ ਬੱਕਰੇ ਵੀ ਦੇਖ ਕਿੰਨੇ ਸਰ ਉਹ ਮਹਿੰਗਾ ਲੈ
ਲਿਖਾਈ ਇਹ ਕਰਾਊਗਾ ਯਾਰ, ਪੰਜ ਸੌ ਕੱਢੋ।
ਲਿਖਾਈ ਇਹ ਕਰਾਊਗਾ।
ਗੋਪੀ ਡੈਡੀ ਆ ਹੀਰ ਦਾ ਬੱਚਾ ਲਿਆਣਾ ਤੇਰੇ ਵਾਸਤੇ ਅੱਜ।
ਕੋਈ ਨਹੀਂ, ਕੋਈ ਨਹੀਂ, ਉਹਦੇ ਪੈਸੇ ਕਢਾ ਕਢਾ ਕੇ ਲਵਾਈ ਜਾਂਦੇ ਤੇ ਅਜੇ ਗ- ਚੌੜਾ ਹੋਇਆ।
ਲੈ ਹੁਣ ਨਾ ਚੌੜਾ ਹੋਈ, ਫੜ ਲਾ।
ਆ ਕਹਿਣਾ
ਚੌੜਾ ਕੀ ਮੈਨੂੰ ਕੀ ਬਤਾਤਾ ਹੈ?
ਫੜ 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 ਫੜ।
ਓ ਯਾਰ
ਸਾਢੇ ਅੱਠ ਨੌ ਦਾ ਫਰਕ ਕੋਈ ਰਹਿ ਗਿਆ, ਦੱਸ ਮੈਨੂੰ।
ਉਹ ਆ ਲੈ ਨੌ ਹੀ ਹੋ ਗਿਆ।
ਲਿਖਾਈ ਮੇਰੇ ਉੱਤੇ ਹੋ ਗਈ, ਮੈਂ ਕਿ ਕੀ ਫਰਕ ਰੱਖਿਆ ਯਾਰ, ਇਹ ਦੱਸੋ ਪਹਿਲਾਂ ਯਾਰ।
ਉਹ ਦੋ ਸੌ ਨਾਲ
ਯਾਰ ਤੁਸੀਂ ਦੱਸ ਦਿਓ ਕੀ ਫਰਕ ਰਹਿ ਗਿਆ, ਕੀ ਬਣ ਗਏ ਮੈਨੂੰ, ਕੀ ਵਧਾਇਆ ਕੋਈ ਕਿਤੇ?
ਚੱਲ ਦੋ ਸੌ ਛੱਡ ਦੇ, ਲਿਖਾਈ ਆਪੋ ਆਪ ਦੋ ਸੌ ਛੱਡ ਦੇ।
ਮੈਂ ਨਹੀਂ ਵਧਿਆ ਕੋਈ ਬਈ।
ਲੈ ਵੜ ਗਿਆ।
ਓਏ ਉਹਨੇ ਵੀ ਗਾਂ ਵੱਢ ਕੇ ਵੇਚਣੇ ਆ, ਉਹਦੇ ਨਹੀਂ ਵੇਖ ਲਾ।
ਕਿਉਂ ਨਾ ਵੇਚਣਾ ਸੱਤ ਸੱਤ ਹਜ਼ਾਰ, ਜਿਹਨੂੰ ਮਰਜ਼ੀ ਵੇਚ ਲੈ ਜਾ ਕੇ ਯਾਰ।
ਸੱਤ ਸੱਤ ਨਾ ਸੱਤ ਸੱਤ ਲੱਗਣਗੇ, ਹੈ ਕਿ ਨਹੀਂ?
ਕਿਉਂ ਨਹੀਂ ਸੱਤ ਸੱਤ ਹਜ਼ਾਰ ਦਾ? ਹਾਂ,
ਪਰ ਇਹਦਾ
ਓਏ ਆਪਣਾ ਮੁੰਡਾ ਤਾਂ ਮੈਂ ਇੰਨੇ ਗੱਲ ਮੋਲ ਨਹੀਂ ਕਰਿਆ।
ਆਹੋ, ਤਾਂਹੀਏ ਗੱਲ ਵੜਦਾ ਮੁੰਡੇ ਦਾ ਜੱਦੇ ਸੁਣਾ ਦੇਣਾ ਹੁਣ ਮੈਂ।
ਲੈ ਲਿਖਾਈ ਕਰਾ ਚੁੱਪ ਕਰਕੇ।
ਦਬਾ ਉਹ ਭਰਾ।
ਕਿੰਨੇ ਚ ਕਰਤਾ ਹੁਣ?
ਨੌ ਹਜ਼ਾਰ ਚ ਕਰਤੇ ਜੀ ਤੇ ਲਿਖਾਈ ਸੌ ਰੁਪਿਆ ਉਹਨਾਂ ਦੇ, ਤਿੰਨ ਸੌ ਕਪਤਾਨ ਨੂੰ ਦੇਣਾ।
ਹਾਂ, ਠੀਕ ਆ ਬਈ। ਲਓ ਜੀ, ਆਹ ਜੋੜੇ ਦਾ ਸੌਦਾ ਮਸਾਂ ਸਿਰੇ ਚੜਿਆ ਤੇ ਪਰ ਕਪਤਾਨ ਜ਼ਿਆਦਾ ਹੀ ਕਰੜਾ ਹੋ ਗਿਆ।
ਦੇ ਤਿੰਨ ਸੌ ਦੇ ਦੇ ਇਹਨੂੰ।
ਚੱਲ ਠੀਕ ਆ ਕਪਤਾਨ, ਹੁਣ ਤਾਂ ਖੁਸ਼ ਆ?
ਕੀ ਹੋਰ ਤੇ ਯਾਰ ਨੌ ਹਜ਼ਾਰ ਤਾਂ ਮਿਲਦਾ ਹੀ ਸੀ।
ਠੀਕ ਆ।
ਕਿੰਨਾ ਫਰਕ ਆਇਆ ਦੱਸ ਮੈਨੂੰ ਗੱਲ।
ਕਿਹੜੇ ਪਿੰਡੋਂ ਆਏ ਬਾਈ?
ਆ ਕਰਾਂ ਭੂਮੇ ਉਹ ਮੋਣੇ ਨੂੰ ਦਵਾ ਬੱਕਰੀ ਆ।
ਕੀ ਮੰਗਿਆ ਬਾਈ? ਕਿਹੜੇ ਪਿੰਡੋਂ ਲੈਂਦੀ ਆ? ਜੈਤੋ ਤੋਂ। ਸੂਣ ਵਾਲੀ ਬਾਈ?
ਨਹੀਂ, ਉਹ ਪੱਠਾ
ਤੂੰ ਵੀ ਮਗਰ ਬੱਚਾ
ਅੱਛਾ, ਆਹ ਬੱਕਰਾ ਮਗਰ। ਲਓ ਵੀ ਪੱਚੀ ਹਜ਼ਾਰ ਮੰਗਿਆ ਬਾਈ ਨੇ ਤੇ ਜੈਤੋ ਤੋਂ ਲਿਆਂਦੀ ਆ।
ਉਹ ਕਹਿੰਦਾ ਮੈਂ ਦੇਣਾ ਨਹੀਂ।
ਕੀ ਲਾਇਆ ਬਾਈ?
ਪੰਦਰਾਂ ਕਹਿੰਦਾ ਯਾਰ।
ਪੰਦਰਾਂ ਹਜ਼ਾਰ। ਕੀ ਆਂਦੇ ਬਾਈ?
ਨਾ ਨਾ, ਉਹ ਨਹੀਂ ਉਹ ਨਹੀਂ ਖਰਾਬ ਕਰੂ, ਉਹ ਨਹੀਂ ਖਰਾਬ ਕਰੂਗਾ, ਉਹ ਨਹੀਂ ਖਰਾਬ ਕਰੂਗਾ।
ਜਾਇਜ਼ ਬਤਾਈ।
ਤੀਹ ਹਜ਼ਾਰ।
ਸਿਵੀਆਂ ਤੋਂ ਲਿਆ ਬਾਈ ਆ ਬੱਕਰੀ ਤੇ ਉਹ ਬੱਕਰਾ ਮਗਰ ਆ ਇਹਦੇ ਬਾਈ ਕਿ ਪਾਠਾ?
ਪੱਠਾ ਦੋਨੇ ਪੱਠੇ ਹੀ ਆ।
ਤੇ ਆ ਪਹਿਲਾਂ ਸੂਏ ਦੀ ਹੈ। ਤੀਹ ਹਜ਼ਾਰ ਯਾਰ ਜ਼ਿਆਦੇ ਨਹੀਂ ਯਾਰ ਬਾਈ,
ਥੋੜੇ ਆ।
ਥੋੜੇ। ਹਾਂ ਬੋਲ ਬਈ ਸੰਜੂ।
ਲੈ ਲਿਆ ਨੀ ਯਾਰ, ਹੁਣ ਮੈਨੂੰ ਲੜਦੇ ਸੀਗੇ।